ਤੇ ਪਹਿਲਣ ਦਾ ਆ ਗਿਆ ਸੋਲਾਂ ਕਿਲੋ ਤੇ ਸੱਤ ਸੌ ਗ੍ਰਾਮ ਦਾ ਰਿਕਾਰਡ ਆ ਗਿਆ। ਅਠਾਰਾਂ ਬਾਈ ਕਹਿੰਦਾ ਐਤਕੀ ਵੀ ਦੇ ਦਾਂਗੇ ਕੰਡੇ ਲਾ ਕੇ, ਕਿਸੇ ਸੱਜਣ ਨੇ ਤਿਆਰ ਕਰਾ ਕੇ ਲੈਣੀ ਆ। ਲੈ ਸੱਜਣੋ, ਪਿੰਡ ਫਰਮਾਹੀ, ਤਹਿਸੀਲ ਤੇ ਜ਼ਿਲ੍ਹਾ ਰਹੂਗਾ ਬਰਨਾਲਾ, ਤੇ ਝੋਟੀ ਮੰਨ ਲਓ ਇੱਕ ਲੱਗਿਆ ਦਿਖਾਉਣ, ਘਰੇਲੂ ਸੱਜਣ ਦੇ ਘਰੋਂ ਦਿਖਾਉਣ ਲੱਗਿਆ, ਪਰ ਇੱਕੇ ਮੰਨ ਲਓ ਵੀ ਇੱਕੇ ਤੁਹਾਨੂੰ ਨਾ ਸੌ ਵਰਗੀ ਦਿਖਾ ਦਾਂਗੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਪਹਿਲਾਂ ਲੱਭੀ ਇਹਦਾ ਕੱਦ ਦੇ ਕਰਾ ਦੇ ਚੈੱਕ ਇੱਥੋਂ ਓਏ, ਇੱਥੋਂ ਇਹਦੇ ਕੱਦ ਦਾ ਆਈਡੀਆ ਕਰਾ ਦੇ। ਲੰਬੀ ਇੰਨੀ ਕਾ ਵੀ ਜਿਹੜੇ ਸੱਜਣ ਨਾਲ ਸੌਦਾ ਹੋ ਗਿਆ ਵੀ ਉਹ ਛੋਟਾ ਹਾਥੀ ਲੈ ਕੇ ਆਉਣ ਦੀ ਕਿਰਪਾ ਨਾ ਕਰੇ, ਇਹਨੇ ਵੱਡੀ ਗੱਡੀ ਦੀ ਜਾਣਾ। ਤੇ ਬਾਕੀ ਡਿਟੇਲ ਬਾਈ ਦੱਸ ਦੂਗਾ। ਆ ਜਾਓ ਬਾਈ ਉਰਲੇ ਬੰਨੇ। ਹੋਰ ਕੀ ਹਾਲ ਆ ਜੀ?
ਵਧੀਆ ਵੀਰੇ, ਹੋ ਗਿਆ ਮੈਂ ਵਧੀਆ, ਠੀਕ ਠਾਕ ਜੀ।
ਚੜ੍ਹਦੀ ਕਲਾ, ਜਮਾ ਓਕੇ।
ਜਮਾ ਓਕੇ ਜੀ।
ਨਾਮ ਬੋਲ ਦਿਓ ਜੀ ਆਪਣਾ।
ਨਾਮ ਗੁਰਪਾਲ ਸਿੰਘ ਹੈ ਜੀ, ਪਿੰਡ ਫਰਵਾਹੀ ਹੈ ਜੀ।
ਪਿੰਡ ਪਿੰਡ ਫਰਵਾਹੀ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ ਹਨਾ।
ਹਾਂਜੀ, ਬਰਨਾਲਾ ਜੀ। ਹਾਂਜੀ, ਬਰਨਾਲਾ ਪੰਜ ਕਿਲੋਮੀਟਰ ਪੈ ਜਾਂਦਾ ਜੀ।
ਬਰਨਾਲਾ ਕਿੰਨੀ ਕੁ ਦੂਰ ਰਹਿ ਗਿਆ ਜੀ ਉਰੋਂ? ਪੰਜ ਕੁ ਕਿਲੋਮੀਟਰ।
ਹਾਂਜੀ, ਘਰ ਦੀ ਹੈ ਜੀ।
ਘਰ ਦੀ ਝੋਟੀ ਆਪਣੀ ਇਹ। ਸੂਆ ਕਿਹੜਾ ਸੂੰਦੀ ਹੈ?
ਦੂਜਾ ਜੀ,
ਸੂਆ ਦੂਜਾ। ਤੇ ਦਿਨ ਕਿੰਨੇ ਕੱਢ ਦੂ ਬਾਈ?
ਅੱਠ ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਅੱਠ ਤਰੀਕ ਨੂੰ ਦਿਨ ਪੂਰੇ। ਤੇ ਸੁਭਾਅ ਕਰਾਓ ਬਿੱਲਿਆ ਚੈੱਕ ਪਹਿਲਾਂ ਝੋਟੀ ਦਾ ਸੁਭਾਅ ਕਿੱਦਾਂ, ਸੁਭਾਅ ਕਰਾ ਦੇ ਲੱਭੀ, ਸੁਭਾਅ ਕਰਾ ਦੇ ਚੈੱਕ।
ਬਾਹਲੀ ਜ਼ਿਆਦਾ ਠੰਡੀ ਆ।
ਮਾਰਦੇ ਮਾਰਦੇ ਹੱਥ ਗਾਂ ਵਾਲੇ ਬੰਨੇ ਬਹਿ ਜਾ, ਗਾਂਹ ਵਾਲੇ ਬੰਨੇ ਬਹਿ ਜਾ, ਇਹ ਹੋ ਜਾ ਹੋ ਜਾ ਸਾਈਡ ਨੂੰ। ਇਹ ਇੱਥੋਂ ਇੱਥੋਂ ਕਰ ਸਕਦੇ ਚੈੱਕ, ਬਹਿ ਜਾ ਬਹਿ ਜਾ। ਲੈ ਸੱਜਣੋ, ਪਹਿਲਾਂ ਤੁਹਾਨੂੰ ਸੁਭਾਈ ਚੈੱਕ ਕਰਾ ਦਈਏ। ਗਰਮ ਗੁਰਮ ਵਾਲਾ ਤਾਂ ਨਾ ਝੋਟੀ ਦਾ ਸੀਨ ਹੀ ਨਹੀਂ ਹੈਗਾ। ਤੇ ਸੂਆ ਸੂੰਦੀ ਆ ਦੂਜਾ, ਤੇ ਦਿਨ ਬਾਈ ਕਹਿੰਦਾ ਹਲੇ ਕੱਢਦੀ ਆ। ਤੇ ਬਾਕੀ ਬਾਡੀ ਦੀ ਬਣਤਰ ਝੋਟੀ ਪੂਰੀ ਆਸਲ ਆ ਗਈ ਹਰੇਕ ਪੱਖ ਤੋਂ। ਤੇ ਤੋਰ ਦੋ ਜੀ ਖੋਲ ਕੇ ਬਾਹਰਲੇ ਬੰਨੇ। ਲੈ ਸੱਜਣੋ, ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਬਾਕੀ ਨਾ ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਲੰਬੀ ਲੰਬੀ ਆ ਗਈ ਫੁੱਲ, ਸਿੰਗ ਆ ਗਿਆ ਬੰਦ, ਤੇ ਪੂਰੀ ਡਬਲ ਝੋਟੀ ਆ ਗਈ। ਸੁਭਾਅ ਤੁਹਾਨੂੰ ਬਾਈ ਨੇ ਚੈੱਕ ਹੀ ਕਰਾਤਾ। ਕਿੰਨੇ ਦਿਨ ਬਾਕੀ ਦੱਸਿਆ ਦੀ ਬਾਈ ਦੇ?
ਅੱਠ ਤਰੀਕ ਨੂੰ ਦਿਨ ਪੂਰੇ ਆ ਜੀ।
ਅੱਠ ਤਰੀਕ ਨੂੰ ਬਾਈ ਕਹਿੰਦਾ ਤੇ ਦਿਨ ਪੂਰੇ ਨੇ। ਤਰੀਕ ਮੇਰਾ ਖਿਆਲ ਅੱਜ ਹੋਊਗੀ ਉਨੱਤੀ ਤਰੀਕ ਹੈ ਨਾ।
ਉਨੱਤੀ ਆ ਜੀ, ਦਸ ਦਿਨ ਪਏ ਨੇ ਜੀ,
ਹਾਲੇ ਤਾਂ ਉਨੱਤੀ ਆ, ਹਾਲੇ ਤਾਂ ਦਿਨ ਦਸ ਪਏ ਨੇ। ਤੇ ਬਾਕੀ ਇੱਥੋਂ ਕਰ ਸਕਦੇ ਹੋ ਚੈੱਕ, ਜਿੱਦਾਂ ਦਾ ਸਰੀਰ ਉਦਾਂ ਦਾ ਲੇਵਾ। ਕਮਾਲ ਆ ਬਿੱਲੇ, ਕੇਰਾਂ ਹੋਰ ਲਿਆ ਆ ਲਿਆ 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 ਲਿਆ। ਸੁਭਾਅ ਦੀ ਤਾਂ ਬਾਈ ਬਾਹਲੀ ਠੰਡੀ ਆ ਨਾ।
ਬਾਹਲੀ ਜ਼ਿਆਦਾ।
ਹਾਂ, ਕਿੰਨੇ ਕੁ ਦੁੱਧ ਵਾਲੀ ਆ ਇਹਦੀ ਮਾਂ?
ਇਹਨੇ ਵੀਰੇ ਪਹਿਲਾਂ ਨੇ ਸੋਲਾਂ ਕਿਲੋ ਸੱਤ ਸੌ ਗ੍ਰਾਮ ਦੁੱਧ ਦਿੱਤਾ ਜੀ।
ਸੋਲਾਂ ਕਿਲੋ ਸੱਤ ਸੌ ਗ੍ਰਾਮ ਬਾਈ ਕਹਿੰਦਾ ਪਹਿਲਣ ਨੇ ਦਿੱਤਾ ਹੋਇਆ।
ਸੱਤ ਸੌ ਗ੍ਰਾਮ ਜੀ ਪਹਿਲਾਂ ਨੇ ਦਿੱਤਾ। ਹਾਂ ਜੀ,
ਬਾਕੀ ਜਿਹੜਾ ਸੱਜਣ ਖਰੀਦੂਗਾ ਮੈਂ ਕਹੂੰਗਾ ਜ਼ਿਆਦੇ ਉਹਦੀ ਜੱਜਮੈਂਟ ਕੰਮ ਕਰੂ। ਕਮਾਲ ਆ ਬਿੱਲੇ ਇੱਥੋਂ, ਕਮਾਲ ਆ ਕਮਾਲ ਆ। ਕੱਦ ਚੰਗਾ ਤੇ ਲੰਬਾਈ ਵੀ ਚੰਗੀ, ਤੇ ਥਣਾਂ 'ਚ ਗੈਪ ਵੀ ਬਾਹਲਾ ਕਮਾਲ ਦਾ ਰੱਖਦੀ ਆ। ਦਸ ਦਿਨ ਬਾਈ ਕਹਿੰਦਾ ਇਹਦੇ ਪੈਂਡਿੰਗ ਨੇ। ਸੂਆ ਰਹੂਗੀ ਰੇ ਨਾਲ ਦੂਜਾ। ਤੇ ਸੀਮਨ ਵਧੀਆ ਲੱਗਿਆ ਬਾਈ ਇਹਦੇ?
ਹਾਂ ਸੀਮਨ ਵਧੀਆ ਲਵਾਇਆ ਵਾ ਵੀਰੇ।
ਆ ਸੀਮਨ ਬਾਈ ਕਹਿੰਦਾ ਚੰਗਾ ਲੱਗਿਆ ਹੋਇਆ। ਉਹ ਆਪਾਂ ਨੂੰ ਨੰਬਰ ਤਾਂ ਨਹੀਂ ਪਤਾ ਕਿਹੜਾ ਲੱਗਿਆ।
ਹਾਂ, ਨੰਬਰ ਤਾਂ ਨਹੀਂ ਪਤਾ ਜੀ।
ਠੀਕ ਹੈ ਗੱਲ, ਹਾਂ ਐਗਜ਼ੈਕਟ ਬਾਈ ਕਹਿੰਦਾ ਨੰਬਰ ਨਹੀਂ ਪਤਾ ਕਿਹੜਾ ਲੱਗਿਆ।
ਹਾਂਜੀ,
ਤੇ ਇੱਥੋਂ ਇੱਥੋਂ ਕਰਾ ਦੀ ਲੱਭੀ ਚੈੱਕ ਓਏ, ਫੇਸ ਤੋਂ ਲਾ ਕੇ ਬਾਡੀ ਤੋਂ ਲਾ ਕੇ। ਤੇ ਬਾਕੀ ਸੁਭਾਅ ਦੀ ਬਿਲਕੁਲ ਠੰਡੀ ਆ।
ਦੁੱਧ ਦੀ ਵੀਹ ਕਿਲੋ ਦੀ ਗਾਰੰਟੀ ਦੇ ਦਾਂਗੇ ਬਾਈ, ਸੌਦਾ ਕਰਕੇ ਵੀ ਅਠਾਰਾਂ ਕਿਲੋ ਮਿਣ ਕੇ ਦੇ ਦਾਂਗੇ, ਚਾਹੇ ਸਾਈ ਕਰ ਲੇ ਕੋਈ।
ਠੀਕ ਆ ਗੱਲ, ਚਾਹੇ ਕੋਈ ਸੱਜਣ ਬਾਈ ਕਹਿੰਦਾ ਸਾਈ ਕਰ ਲੇ, ਅਠਾਰਾਂ ਕਿਲੋ ਸਾਈ ਤੇ ਤਿਆਰ ਕਰਕੇ ਦੇ ਦਾਂਗੇ।
ਹਾਂਜੀ, ਮਿਣ ਕੇ ਦੇ ਦਾਂਗੇ। ਹਾਂਜੀ ਹਾਂਜੀ
ਜੇ ਕਿਸੇ ਨੇ ਲੈਣਾ ਹੋਇਆ ਅੱਜ ਅੱਜ ਰੇਟ ਹਨਾ ਫਿਰ ਉਦਾਂ ਦਾ ਲੈ ਲਾਂਗੇ।
ਹਾਂਜੀ ਹਾਂਜੀ ਹਾਂਜੀ।
ਤੇ ਮਾਰੀ ਬਿੱਲਿਆ ਹੱਥ, ਕੇਰਾਂ ਸੁਭਾਅ ਹੋਰ ਕਰਾ ਦੇ ਚੈੱਕ, ਇੱਥੋਂ ਕਰਾ ਦੇ ਚੈੱਕ। ਇਹ ਗੱਬਣ ਝੋਟੀ ਆ, ਕਿਤੇ ਕੋਈ ਸੱਜਣ ਇਹਨੂੰ ਸੂਈ ਹੋਈ ਸਮਝ ਲੇ, ਸੂਈ ਵਾਲਾ ਸੀਨ ਨਹੀਂ ਲੱਭੀ। ਪਛਾਣ ਵਾਲੇ ਪੱਖ ਤੋਂ ਕਰਾ ਦੇ ਚੈੱਕ।
ਡਰਨ ਡੁਰਨ ਵਾਲਾ ਵੀ ਕੋਈ ਸਿਸਟਮ ਨਹੀਂ ਹੈਗਾ ਨਾ ਬਾਈ?
ਜਮੀ ਨਹੀਂ ਡਰਦੀ, ਬਾਹਲੀ ਸੀਲ ਆ।
ਪੂਰੀ ਆਸ ਅਸਲ ਝੋਟੀ ਆ, ਪੂਰੀ ਅਸਲ।
ਘਰ ਦੀ ਪਾਲੀ ਕੱਟੀ ਆਪਣੀ ਤਾਂ।
ਇਹ ਇੱਥੋਂ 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 ਕਰਾ ਦੇ ਚੈੱਕ, ਲੈ ਇੱਥੋਂ ਕਰਾ ਦੇ ਚੈੱਕ, ਬਾਡੀ ਤੋਂ ਲਾ ਕੇ ਆਰਡਰ ਤੋਂ ਲਾ ਕੇ ਤਸੱਲੀ ਕਰਾ ਦੇ ਬਿੱਲੇ ਹੋਰਾਂ ਦੀ ਪੂਰੀ ਤਸੱਲੀ, ਜਿਹੜੀ ਕਹਿੰਦੇ ਨੇ ਅਸਲ ਤਸੱਲੀ ਪੂਰੀ। ਥਣ ਸਿੰਗਲ ਚਾਰ ਹੀ ਨੇ, ਫੋਟ ਸ਼ਾਂਕ ਤਾਂ ਨਹੀਂ ਕੋਈ? ਠੀਕ ਹੈ ਗੱਲ ਆ, ਫੋਟ ਸ਼ਾਂਕ ਵੀ ਨਹੀਂ ਹੈਗੀ। ਬਾਈ ਕਹਿੰਦਾ ਥਣ ਰਹਿਣਗੇ ਸਿੰਗਲ ਚਾਰ ਤੇ ਬਾਡੀ ਰਹੂਗੀ ਪੂਰੀ ਅਸਲ ਤੇ ਸਿੰਗ ਰਹੂਗਾ, ਮੈਂ ਕਹੂੰਗਾ ਐਨ ਬੰਦ ਸਿੰਗ ਚ ਹੀ ਆ ਗਈ। ਦਸ ਦਿਨ ਬਾਈ ਕਹਿੰਦਾ ਇਹਦੇ ਪੈਂਡਿੰਗ ਨੇ, ਚੰਗਾ ਸੀਮਨ ਲੱਗਿਆ। ਤੇ ਪਹਿਲਣ ਦਾ ਕਿੰਨਾ ਦੁੱਧ ਦੱਸਿਆ ਬਾਈ ਇਹਦਾ?
ਸੋਲਾਂ ਕਿਲੋ ਸੱਤ ਸੌ ਗ੍ਰਾਮ ਜੀ।
ਸੋਲਾਂ ਕਿਲੋ ਤੇ ਸੱਤ ਸੌ ਗ੍ਰਾਮ ਬਾਈ ਕਹਿੰਦਾ ਪਹਿਲਣ ਦਾ ਚੋਇਆ ਵਿਆ। ਅੱਗੇ ਮੈਂ ਕਹੂੰਗਾ ਵੀ ਜਿਹੜਾ ਸੱਜਣ ਲੈ ਜਾਂਦਾ ਬਾਈ ਉਹਦੀ ਕੇਅਰ ਤੇ ਡਿਪੈਂਡ ਆ ਹਨਾ।
ਹਾਂਜੀ।
ਤੇ ਰੇਟ ਕੀ ਰਹੂਗਾ ਜੀ ਇਹਦਾ ਫਿਰ?
ਮੁੱਲ ਤਾਂ ਦੋ ਅੱਸੀ ਕਰਦੇ ਆ ਜੀ।
ਦੋ ਲੱਖ ਕਿੱਥੇ ਜੇ ਨਿਬੜ ਜੂ ਗੱਲ?
ਅੱਸੀ ਹਜ਼ਾਰ ਜੀ। ਜਮਾ ਦੇਣ ਲੈਣ ਜੀ ਢਾਈ ਲੱਖ ਦੀ ਦੇਵਾਂਗੇ ਜੀ।
ਜਮੀ ਲੈਣ ਦੇਣ ਦੋ ਲੱਖ ਤੇ ਪੰਜਾਹ ਹਜ਼ਾਰ ਦੀ।
ਪੰਜਾਹ ਹਜ਼ਾਰ ਦੀ। ਹਾਂਜੀ।
ਲੈ ਬੱਲੇ ਕੇਰਾਂ ਹੋਰ ਤੋਰ ਫਿਰ, ਇਹਦਾ ਉੱਚੇ ਮੁੱਲ ਦਾ ਸੌਦਾ ਦੋ ਤਿੰਨ ਵਾਰੀ ਤੋਰ ਕੇ ਦਿਖਾਉਣਾ ਪਊਗਾ। ਤੋਰ ਦੇ ਤੋਰ ਦੇ ਤੇ ਸੰਗਲ ਜੀ ਆ ਨਾ, ਉਦਾਂ ਮੈਂ ਕਹਿੰਦਾ ਨਹੀਂ ਪਸ਼ੂ ਡਰ ਡੁਰ ਜਾਂਦੇ ਆ ਘਰੇਲੂ ਪਸ਼ੂ ਹਨਾ, ਆ ਡਰਨ ਡੁਰਨ ਵਾਲਾ ਸੀਨ ਨਹੀਂ ਹੈਗਾ ਕਿਸੇ ਵੀ ਪੱਖ ਤੋਂ।
ਹਾਂਜੀ ਹਾਂਜੀ। ਨਾ ਡਰਦਾ ਨਹੀਂ ਹੈਗਾ ਜੀ।
ਐ ਲੰਘੀ ਜਾਂਦੇ ਆ ਕੈਮਰੇ ਮੂਹਰੇ ਦੀ, ਜਿਵੇਂ ਮੈਂ ਕਹਿੰਦਾ ਹੁੰਦਾ ਮਾਲ ਗੱਡੀ ਲੰਘਦੀ ਹੁੰਦੀ ਆ ਫਾਟਕਾਂ ਦੇ ਖੜਿਆਂ ਨੂੰ, ਲੰਘੀਆਂ ਜਾਂਦੀ ਆ। ਪੂਰੀ ਡਬਲ ਆ ਗਈ। ਸੁਭਾਅ ਇਹਦਾ ਇਦਾਂ ਵੀ ਚਾਹੇ ਬਾਈ ਕਹਿੰਦਾ ਨੇ ਇਹਨੂੰ ਬੱਚੇ ਖੋਲ ਕੇ ਤੋਰੀ ਜਾਣ, ਐਦਾਂ ਦੇ ਸੁਭਾਅ ਦੀ ਝੋਟੀ ਆ ਗਈ। ਲੈ ਚੱਲ ਬਾਈ ਇੱਧਰਲੇ ਬੰਨੇ। ਕਿੰਨੇ ਦਸ ਦਿਨ ਬਾਕੀ ਦੱਸਿਆ ਬਾਈ?
ਦਸ ਦਿਨ ਆ ਜੀ।
ਆ ਦਸ ਦਿਨ ਬਾਕੀ ਆ ਗਏ। ਕੱਦ ਮੈਂ ਤੁਹਾਨੂੰ ਸ਼ੁਰੂ 'ਚ ਹੀ ਦਿਖਾਤਾ ਨਾਲ ਖੜ ਕੇ, ਤੇ ਲੇਵਾ ਉਹ ਚੀਜ਼ ਨਹੀਂ ਵੀ ਵੱਡਾ ਲਿਫਾਫਾ ਜਿਹਾ ਰੱਖੂਗੀ, ਫਿਕਸ ਫਿਕਸ ਜਿਹਾ ਲੇਵਾ ਰੱਖੂਗੀ। ਤੇ ਪਹਿਲਣ ਦਾ ਆ ਗਿਆ ਸੋਲਾਂ ਕਿਲੋ ਤੇ ਸੱਤ ਸੌ ਗ੍ਰਾਮ ਦਾ ਰਿਕਾਰਡ ਆ ਗਿਆ। ਅਠਾਰਾਂ ਬਾਈ ਕਹਿੰਦਾ ਐਤਕੀ ਵੀ ਦੇ ਦਾਂਗੇ ਕੰਡੇ ਲਾ ਕੇ, ਕਿਸੇ ਸੱਜਣ ਨੇ ਤਿਆਰ ਕਰਾ ਕੇ ਲੈਣੀ ਆ। ਤੇ ਜੇ ਕਿਸੇ ਸੱਜਣ ਨੇ ਅੱਜ ਲੈਣੀ ਆ, ਅੱਜ ਵਾਲਾ ਮੁੱਲ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਦੋ ਅੱਸੀ ਡਿਮਾਂਡ ਆ, ਦੋ ਲੱਖ ਤੇ ਪੰਜਾਹ ਹਜ਼ਾਰ ਦੀ ਝੋਟੀ ਦੇਣੀ ਆ। ਪਿੰਡ ਫਰਮਾਹੀ ਖੜੀ ਆ, ਤਹਿਸੀਲ ਤੇ ਜ਼ਿਲ੍ਹਾ ਬਾਈ ਦਾ ਰਹੂਗਾ ਬਰਨਾਲਾ। ਜਿਹੜੇ ਵੀ ਸੱਜਣ ਨੂੰ ਝੋਟੀ ਪਸੰਦ ਆਊਗੀ ਨੇੜਾ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।